ਸਾਡੇ ਲੋਕਾਂ ਤੋਂ ਨਾ ਰੱਬ ਵੀ ਜਿਹੜੀਆਂ ਬਾਹਾਂ ਖੜੀਆਂ ਕਰਕੇ ਤੋਂ ਨਿਕਲ ਗਿਆ ਹੋਊਗਾ ਕਿਸੇ ਪਾਸੇ ਅਸੀਂ ਕਿਸੇ ਨੂੰ ਨਹੀਂ ਛੱਡਦੇ ਲੱਖੇ ਸੁਧਾਣੇ ਨੇ ਹੁਣੇ ਤਾਜੀ ਹਾਰ ਲਈ ਆਹ ਜੇ ਬਠਿੰਡੇ ਦੀ ਧਰਤੀ ਤੋਂ ਤਾਂ ਵੀ ਉਹ ਉੱਠ ਕੇ ਕਦੇ ਰੁੱਖਾਂ ਦੇ ਮਾਮਲੇ 'ਚ ਕਦੇ ਪੰਜਾਬ ਦੇ ਪਾਣੀ ਦੇ ਮਾਮਲੇ 'ਚ ਹੁਣ ਫੇਰ ਇਹ ਜਦਵਾਰਾ ਨਵੇਂ ਸਿਰਿਓਂ ਕਹਿਣਾ ਆ ਜਿਹੜੀ ਕਿਸਾਨਾਂ ਨੇ ਅੱਗ ਲਾਈ ਉਸ ਮਾਮਲੇ ਦੇ ਵਿੱਚ ਨੇਰੀ ਪਾਣੀ ਦੇ ਮਾਮਲੇ 'ਚ ਬੋਲੀ ਦੇ ਮਾਮਲੇ 'ਚ ਫੇਰ ਸਰਪਸਾਈ ਖੜਾ ਹੁਣੇ ਹੁਣੇ ਹਜੇ ਤਾਜ਼ਾ ਪੰਜਾਬੀਆਂ ਨੇ ਹਰਾਇਆ ਵਾ ਤੇ ਪੰਜਾਬ ਦੇ ਮੁੱਦਿਆਂ ਲਈ ਫੇਰ ਖੜਾ ਵਾ ਤੇ ਕਈ ਲੋਕ ਪਤਾ ਕੀ ਕਹਿੰਦੇ ਆ ਉਹ ਪੰਜਾਬ ਦੇ ਮੁੱਦੇ ਤਾਂ ਚੱਕਦਾ ਉਹਨੇ ਵੀ ਹੂ ਲੈਣੇ ਆ ਬਾਈ ਤੁਹਾਡੀ ਬੁੱਧੀ ਨੂੰ ਜੰਗਾਨ ਲੱਗਾ ਹੋਇਆ ਵਾ ਤੁਹਾਡਾ ਕੋਈ ਇਲਾਜ ਨਹੀਂ ਹੈਗਾ ਚਾਹੇ ਮੇਰੇ ਤੇ ਜਿਹੜਾ ਮਰਜੀ ਕਮੈਂਟ ਕਰ ਦੋ ਇਹੀ ਕਾਰਨ ਆ ਸਾਡੇ ੱੱੱਕੇ ਖਾਣ ਦੇ ਪੰਜਾਬ ਦੇ ਥੱਲੇ ਜਾਣ ਦੇ ਜਿਹੜਾ ਕੋਈ ਬੰਦਾ ਚੰਗੀ ਗੱਲ ਕਰਦਾ ਉਹਦੇ ਗੱਲ ਨੂੰ ਤੁਸੀਂ ਸਾਫਾ ਪਾ ਲੈਨੇ ਆ ਉਹਦੇ ਗੱਲ ਨੂੰ ਦੀ ਘੁੱਟਣਾ ਸ਼ੁਰੂ ਕਰ ਦਿੰਨੇ ਆ ਜੇ ਕੋਈ ਬੰਦਾ ਚੰਗੀ ਗੱਲ ਕਰਦਾ ਨਹੀਂ ਚੰਗਾ ਕਹਿਣਾ ਹੁੰਦਾ ਚੁੱਪ ਰਿਆ ਕਰੋ ਨਹੀਂ ਵੋਟ ਪਾਈ ਨਾ ਪਾਈ ਹਰਾਤਾ ਨਾ ਤੁਸੀਂ ਹਰਾਤਾ ਆਪਣਾ ਕੰਮ ਕਰ ਲਿਆ ਜਿਉਂ ਕੋ ਕੰਮ ਕਰਦਿਆਂ ਨੂੰ ਕਰ ਲੈਣ ਦਿਓ ਜਿਉਂ ਕਹਿੰਦਾ ਬੂਟੇ ਲਾ ਦਿਓ ਅਚ ਕੀ ਮਾੜੀ ਗੱਲ ਆ ਜੇ ਕਹਿੰਦਾ ਪਾਣੀ ਪਾਓ ਪਾਣੀ ਜਿਹੜਾ ਵਾ ਉਹਨੂੰ ਬਚਾਓ ਨਾ ਖਰਾਬ ਕਰੋ ਧਰਤੀ ਆ ਤੁਹਾਡੀ ਇਹਨੂੰ ਬੰਜਰ ਨਾ ਕਰੋ ਕੈਂਸਰ ਇਹ ਚ ਨਾ ਬਣਾਓ ਤੇ ਲੱਖੇ ਨੇ ਸਾਰੀ ਧਰਤੀ ਨੂੰ ਚਟਣਾ ਵਾ ਕਿ ਉਹ ਢਟ ਢਟ ਦੁਖੀ ਜਾਂਦਾ ਲੋਕਾਂ ਨਾਲ ਬਿਨਾਂ ਕਾਰਨ ਤੋਂ ਕੋਈ ਲਾਜ ਨਹੀਂ ਤੁਹਾਡਾ ਵੇਖੀ ਜਾਓ ਬਣਦਾ ਕੀ ਆ ਲੱਗੇ ਰੋ ਇਦਾਂ ਜਦੋ ਜਿਹੀ ਪਰ ਮੈਂ ਸਲਾਮ ਕਰਦਾ ਲੱਖੇ ਨੂੰ ਇਸ ਮਾਮਲੇ ਦੇ ਵਿੱਚ ਬੰਦੇ ਨੇ ਐ ਤਸੱਲੀ ਨਾਲ ਹਾਰਿਆ ਪਰ ਫਿਰ ਪੰਜਾਬ ਦੇ ਮੁੱਦੇ ਚ ਕੰਢਿਆ ਵਾ ਸਲਾਮ ਹੈ ਮਿੱਤਰਾਂ ਦੇ ਨੂੰ ਖਿੱਚ ਕੇ ਰੱਖ ਕੰਮ ਨੂੰ ਕੋਈ ਗੱਲ ਨਹੀਂ ਚੰਗੀ ਗੱਲ ਹੈ ਤੂੰ ਡਟਿਆ ਹੋਇਆ ਵਾ ਸਾਡੇ ਲੋਕਾਂ ਤੋਂ ਨਾ ਰੱਬ ਵੀ ਜਿਹੜੀਆਂ ਬਾਹਾਂ ਖੜੀਆਂ ਕਰਕੇ ਤੋਂ ਨਿਕਲ ਗਿਆ ਹੋਊਗਾ ਕਿਸੇ ਪਾਸੇ ਅਸੀਂ ਕਿਸੇ ਨੂੰ ਨਹੀਂ ਛੱਡਦੇ ਲੱਖੇ ਸੁਦਾਣੇ ਨੇ ਹੁਣੇ ਤਾਜੀ ਹਾਰ ਲਈ ਆ ਹਜੇ ਬਠਿੰਡੇ ਦੀ ਧਰਤੀ ਤੋਂ ਤਾਂ ਵੀ ਉਹ ਉੱਠ ਕੇ ਕਦੇ ਰੁੱਖਾਂ ਦੇ ਮਾਮਲੇ 'ਚ ਕਦੇ ਪੰਜਾਬ ਦੇ ਪਾਣੀ ਦੇ ਮਾਮਲੇ 'ਚ ਹੁਣ ਫੇਰ ਇਹ ਜ ਦੁਬਾਰਾ ਨਵੇਂ ਸਿਰੋਂ ਕਹਿਣਾ ਆ ਜਿਹੜੀ ਕਿਸਾਨਾਂ ਨੇ ਅੱਗ ਲਾਈ ਉਸ ਮਾਮਲੇ ਦੇ ਵਿੱਚ ਨਹਿਰੀ ਪਾਣੀ ਦੇ ਮਾਮਲੇ 'ਚ ਬੋਲੀ ਦੇ ਮਾਮਲੇ 'ਚ ਫੇਰ ਸਰਪਸਾਈ ਖੜਾ ਹੁਣੇ ਹੁਣੇ ਹਜੇ ਤਾਜ਼ਾ ਪੰਜਾਬੀਆਂ ਨੇ ਹਰਾਇਆ ਵਾ ਤੇ ਪੰਜਾਬ ਦੇ ਮੁੱਦਿਆਂ ਲਈ ਫੇਰ ਖੜਾ ਵਾ ਤੇ ਕਈ ਲੋਕ ਪਤਾ ਕੀ ਕਹਿੰਦੇ ਆ ਉਹ ਪੰਜਾਬ ਦੇ ਮੁੱਦੇ ਤਾਂ ਚੱਕਦਾ ਉਹਨੇ ਵਿਊ ਲੈਣੇ ਆ ਬਾਈ ਤੁਹਾਡੀ ਬੁੱਧੀ ਨੂੰ ਜੰਗਾਨ ਲੱਗਾ ਹੋਇਆ ਵਾ ਤੁਹਾਡਾ ਕੋਈ ਇਲਾਜ ਨਹੀਂ ਹੈਗਾ ਚਾਹੇ ਮੇਰੇ ਤੇ ਜਿਹੜਾ ਮਰਜ਼ੀ ਕਮੈਂਟ ਕਰ ਦੋ ਇਹੀ ਕਾਰਨ ਆ ਸਾਡੇ ੱੱੱਕੇ ਖਾਣ ਦੇ ਪੰਜਾਬ ਦੇ ਥੱਲੇ ਜਾਣ ਦੇ ਜਿਹੜਾ ਕੋਈ ਬੰਦਾ ਚੰਗੀ ਗੱਲ ਕਰਦਾ ਉਹਦੇ ਗੱਲ ਨੂੰ ਤੁਸੀਂ ਸਾਫਾ ਪਾ ਲੈਣੇ ਆ ਉਹਦੇ ਗੱਲ ਨੂੰ ਦੀ ਘੁੱਟਣਾ ਸ਼ੁਰੂ ਕਰ ਦਿੰਨੇ ਆ ਜੇ ਕੋ ਬੰਦਾ ਚੰਗੀ ਗੱਲ ਕਰਦਾ ਨਹੀਂ ਚੰਗਾ ਕਹਿਣਾ ਹੁੰਦਾ ਚੁੱਪ ਰਿਆ ਕਰੋ ਨਹੀਂ ਵੋਟ ਪਾਈ ਨਾ ਪਾਈ ਹਰਾਤਾ ਨਾ ਤੁਸੀਂ ਹਰਾਤਾ ਆਪਣਾ ਕੰਮ ਕਰ ਲਿਆ ਜੇ ਉਹ ਕੋ ਕੰਮ ਕਰਦਾ ਨੂੰ ਕਰ ਲੈਣ ਦਿਓ ਜੇ ਉਹ ਕਹਿੰਦਾ ਬੂਟੇ ਲਾ ਦਿਓ ਇਹ ਚ ਕੀ ਮਾੜੀ ਗੱਲ ਹੈ ਜੇ ਕਹਿੰਦਾ ਪਾਣੀ ਪਾਓ ਪਾਣੀ ਜਿਹੜਾ ਵਾ ਉਹਨੂੰ ਬਚਾਓ ਨਾ ਖਰਾਬ ਕਰੋ ਧਰਤੀ ਆ ਤੁਹਾਡੀ ਇਹਨੂੰ ਬੰਜਰ ਨਾ ਕਰੋ ਕੈਂਸਰ ਇਹ ਚ ਨਾ ਬਣਾਓ ਤੇ ਲੱਖੇ ਨੇ ਸਾਰੀ ਧਰਤੀ ਨੂੰ ਚਟਣਾ ਵਾ ਕਿ ਉਹ ਢੁੱਟ ਢਿੱਡ ਦੁਖੀ ਜਾਂਦਾ ਲੋਕਾਂ ਨਾ ਬਿਨਾਂ ਕਾਰਨ ਤੋਂ ਕੋਈ ਇਲਾਜ ਨਹੀਂ ਤੁਹਾਡਾ ਵੇਖੀ ਜਾਓ ਬਣਦਾ ਕੀ ਆ ਲੱਗੇ ਰੋ ਇਦਾਂ ਜਦੋ ਜਿਦੀ ਪਰ ਮੈਂ ਸਲਾਮ ਕਰਦਾ ਲੱਖੇ ਨੂੰ ਇਸ ਮਾਮਲੇ ਦੇ ਵਿੱਚ ਬੰਦੇ ਨੇ ਐਂ ਤਸੱਲੀ ਨਾਲ ਹਾਰਿਆ ਪਰ ਫਿਰ ਪੰਜਾਬ ਦੇ ਮੁੱਦੇ ਚ ਕੰਢਿਆ ਵਾ ਸਲਾਮ ਹੈ ਮਿੱਤਰਾਂ ਦੇ ਨੂੰ ਖਿੱਚ ਕੇ ਰੱਖ ਕੰਮ ਨੂੰ ਕੋਈ ਗੱਲ ਨਹੀਂ ਚੰਗੀ ਗੱਲ ਹੈ ਤੂੰ ਡਟਿਆ ਹੋਇਆ ਹੈਂ